ਬਿਜਲੀ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਨੈਸ਼ਨਲ ਹਾਈਵੇ ਕੀਤਾ ਗਿਆ ਜਾਮ। ਘਰੇਲੂ ਅਤੇ ਖੇਤੀਬਾੜੀ ਬਿਜਲੀ ਸਪਲਾਈ ਦੇ ਅਣ ਐਲਾਨੇ ਕੱਟਾਂ ਤੋਂ ਪਰੇਸ਼ਾਨ ਅਤੇ ਹੋਰਨਾਂ ਮੰਗਾਂ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਜਮਹੂਰੀ ਕਿਸਾਨ ਸਭਾ ਪੰਜਾਬ, ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਇਲਾਕਾ ਨਿਵਾਸੀਆਂ ਵੱਲੋਂ ਗੁਰਾਇਆ ਐਕਸੀਅਨ ਦਫ਼ਤਰ ਵਿਖੇ ਇਕੱਠ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਸਰਕਾਰ ਅਤੇ ਬਿਜਲੀ ਵਿਭਾਗ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ, ਜਿਨ੍ਹਾਂ ਵਿੱਚ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ, ਪਰਮਜੀਤ ਰੰਧਾਵਾ, ਜ਼ਿਲ੍ਹਾ ਸਕੱਤਰ ਦਿਹਾਤੀ ਮਜ਼ਦੂਰ ਸਭਾ, ਤਰਸੇਮ ਸਿੰਘ ਢਿੱਲੋਂ, ਜ਼ਿਲ੍ਹਾ ਸਕੱਤਰ ਬੀਕੇਯੂ ਦੁਆਬਾ, ਜਸਵੀਰ ਸਿੰਘ ਬੜਾ ਪਿੰਡ, ਸੂਬਾ ਮੀਤ ਪ੍ਰਧਾਨ ਬੀਕੇਯੂ ਦੁਆਬਾ, ਹਰਜੀਤ ਸਿੰਘ ਢੇਸੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਦੁਆਬਾ, ਜਸਵਿੰਦਰ ਸਿੰਘ ਢੇਸੀ, ਸੂਬਾ ਕਮੇਟੀ ਮੈਂਬਰ ਜਮਹੂਰੀ ਕਿਸਾਨ ਸਭਾ ਤੇ ਸਰਪੰਚ ਰਜਿੰਦਰ ਕੁਮਾਰ ਭਾਰਦਵਾਜੀਆਂ ਸ਼ਾਮਲ ਸਨ। ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ 24 ਘੰਟੇ ਬਿਜਲੀ ਦੇਣ ਦੇ ਦਾਅਵੇ ਝੂਠੇ ਸਾਬਤ ਹੋ ਗਏ ਹਨ। ਖੇਤੀਬਾੜੀ ਅਤੇ ਘਰੇਲੂ ਬਿਜਲੀ ਸਪਲਾਈ ਦੇ ਵੱਡੇ ਵੱਡੇ ਕੱਟ ਲੱਗ ਰਹੇ ਹਨ। ਖੇਤੀਬਾੜੀ ਵਾਲੀ ਬਿਜਲੀ ਵਿੱਚ 2-2 ਘੰਟੇ ਬਾਅਦ ਕੱਟ ਲਗਾਏ ਜਾ ਰਹੇ ਹਨ, ਜਿਸ ਕਾਰਨ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਬਿਜਲੀ ਵਿਭਾਗ ਦੇ ਕਰਮਚਾਰੀ ਕੰਮ ਕਰਵਾਉਣ ਦੇ ਬਦਲੇ ਆਮ ਲੋਕਾਂ ਪਾਸੋਂ ਰੁਪਏ ਲੈ ਰਹੇ ਹਨ। ਜਦੋਂ ਵੀ ਵਿਭਾਗ ਕੋਲ ਕੰਮ ਕਰਵਾਉਣ ਲਈ ਲੋਕ ਜਾਂਦੇ ਹਨ ਤਾਂ ਉਹਨਾਂ ਨੂੰ ਝੂਠੇ ਦਿਲਾਸੇ ਦੇ ਕੇ ਤੋਰ ਦਿੱਤਾ ਜਾਂਦਾ ਹੈ, ਪਰ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ। ਜਿਸ ਤੋਂ ਅੱਕ ਕੇ ਅੱਜ ਜਥੇਬੰਦੀਆਂ ਵੱਲੋਂ ਐਕਸੀਅਨ ਦਫ਼ਤਰ ਵਿਖੇ ਇਕੱਠ ਕਰਕੇ ਆਪਣੀਆਂ ਮੰਗਾਂ ਸੰਬੰਧੀ ਗੁਰਾਇਆਂ ਦੇ ਐਕਸੀਅਨ ਨੂੰ ਮੰਗ ਪੱਤਰ ਦੇਣਾ ਸੀ, ਪਰ ਮੌਕੇ ਤੇ ਐਕਸੀਅਨ ਗੁਰਾਇਆ ਨਾ ਹੋਣ ਕਾਰਨ 2.5-3 ਘੰਟੇ ਤੱਕ ਲਗਾਤਾਰ ਨਾਅਰੇਬਾਜ਼ੀ ਚੱਲਦੀ ਰਹੀ ਅਤੇ ਬੁਲਾਰੇ ਆਪਣੀ ਗੱਲ ਰੱਖਦੇ ਰਹੇ। ਪਰ ਜਦੋਂ ਐਕਸੀਅਨ ਗੁਰਾਇਆ ਜਾਂ ਹੋਰ ਕੋਈ ਵੀ ਅਧਿਕਾਰੀ ਜਥੇਬੰਦੀਆਂ ਦੀ ਗੱਲ ਸੁਣਨ ਲਈ ਨਾ ਆਇਆ ਤਾਂ ਜਥੇਬੰਦੀਆਂ ਵੱਲੋਂ ਗੁਰਾਇਆ ਤੋਂ ਲੁਧਿਆਣਾ ਹਾਈਵੇ ਜਾਮ ਕਰ ਦਿੱਤਾ ਗਿਆ, ਜਿਸ ਕਾਰਨ ਨੈਸ਼ਨਲ ਹਾਈਵੇ ਤੇ ਭਾਰੀ ਟ੍ਰੈਫਿਕ ਜਮ੍ਹਾਂ ਹੋ ਗਿਆ। ਉਪਰੰਤ ਐਕਸੀਅਨ ਗੁਰਾਇਆ ਮੌਕੇ ਤੇ ਪਹੁੰਚੇ ਅਤੇ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰਕੇ ਕਿਸਾਨ ਆਗੂਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਤੇ ਵਿਚਾਰ ਕੀਤਾ ਜਾਵੇਗਾ। ਉਪਰੰਤ ਜਥੇਬੰਦੀਆਂ ਵੱਲੋਂ ਨੈਸ਼ਨਲ ਹਾਈਵੇ ਤੋਂ ਆਪਣਾ ਧਰਨਾ ਹਟਾ ਦਿੱਤਾ ਗਿਆ ਤੇ ਸਾਰੇ ਆਗੂ ਅਤੇ ਕਿਸਾਨ ਐਕਸੀਅਨ ਦਫ਼ਤਰ ਗੁਰਾਇਆ ਵਿਖੇ ਪਹੁੰਚ ਗਏ, ਜਿੱਥੇ ਐਕਸੀਅਨ ਨੇ ਸਾਰੀਆਂ ਮੰਗਾਂ ਤੇ ਸ਼ਿਕਾਇਤਾਂ ਨੂੰ ਸੁਣਿਆ ਤੇ ਉਹਨਾਂ ਦੇ ਹੱਲ ਦਾ ਜਲਦੀ ਭਰੋਸਾ ਦਿਵਾਇਆ। ਇਸ ਮੌਕੇ ਤੇ ਕਿਸਾਨ ਆਗੂਆਂ ਵੱਲੋਂ ਐਕਸੀਅਨ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੋਟਰਾਂ ਦੀ ਬਿਜਲੀ ਸਪਲਾਈ ਲਗਾਤਾਰ 8 ਘੰਟੇ ਦੇਣ, ਭਾਰਤਵਾਜੀਆਂ ਵਿੱਚ ਨਵਾਂ ਟਰਾਂਸਫਾਰਮਰ ਰੱਖਣ ਅਤੇ ਦੂਜਾ ਵੱਡਾ ਰੱਖਣ ਬਾਰੇ, ਢੇਸੀਆਂ ਕਾਹਨਾਂ ਵਿਖੇ ਨਵਾਂ ਟਰਾਂਸਫਾਰਮਰ ਰੱਖਣ ਬਾਰੇ, ਧੀਰਪੁਰ ਫੀਡਰ ਓਵਰਲੋਡ ਦੀ ਸਮੱਸਿਆ, ਰੁੜਕਾ ਕਲਾਂ ਵਿਖੇ ਨਵਾਂ ਟਰਾਂਸਫਾਰਮਰ ਰੱਖਣ, ਰੰਧਾਵਾ ਵਿਖੇ ਬਿਨਾਂ ਵਜ੍ਹਾ ਟੀ ਆਫ ਕੱਟਣ ਦੀ ਸਮੱਸਿਆ, ਰੁੜਕਾ ਕਲਾਂ ਵਿਖੇ ਡਾਕਖਾਨਾ ਦੇ ਨੇੜੇ ਬਿਜਲੀ ਦੀਆਂ ਤਾਰਾਂ ਉੱਚੀਆਂ ਕਰਨ ਵਰਗੀਆਂ ਮੰਗਾਂ ਸ਼ਾਮਲ ਸਨ।
ਉਧਰ ਜਦੋਂ ਅੱਜ ਦੇ ਧਰਨੇ ਅਤੇ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਬਾਰੇ ਐਕਸੀਅਨ ਗੁਰਾਇਆ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵਿਭਾਗ ਵੱਲੋਂ ਅਧਿਕਾਰੀਆਂ ਨੂੰ ਪ੍ਰੈਸ ਨੂੰ ਕੋਈ ਵੀ ਬਿਆਨ ਨਾ ਦੇਣ ਬਾਰੇ ਸਰਕੂਲਰ ਜਾਰੀ ਕੀਤਾ ਗਿਆ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਲੋਕਾਂ ਦੇ ਦਿੱਤੇ ਟੈਕਸ ਦੀਆਂ ਤਨਖਾਹਾਂ ਲੈ ਰਹੇ ਵਿਭਾਗ ਦੇ ਅਧਿਕਾਰੀ ਜੇਕਰ ਪ੍ਰੈਸ ਨੂੰ ਜਵਾਬ ਨਹੀਂ ਦੇਣਗੇ ਤਾਂ ਕੌਣ ਦੇਵੇਗਾ? ਸਵੇਰ ਦੇ 4-5 ਘੰਟੇ ਤੋਂ ਵਰ੍ਹਦੇ ਮੀਂਹ ਵਿੱਚ ਖੱਜਲ ਖੁਆਰ ਹੋ ਰਹੀ ਪਬਲਿਕ ਜਿਸ ਅਧਿਕਾਰੀ ਕੋਲ ਆਪਣੀਆਂ ਮੰਗਾਂ ਸ਼ਿਕਾਇਤਾਂ ਲੈ ਕੇ ਪੁੱਜੇ ਸਨ, ਜਿਸ ਦਫ਼ਤਰ ਪ੍ਰਤੀ ਹਜ਼ਾਰਾਂ ਲੋਕਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਹੋਣ, ਉਹ ਪ੍ਰੈਸ ਨੂੰ ਜਵਾਬ ਨਹੀਂ ਦੇਵੇਗਾ ਤਾਂ ਕੌਣ ਦੇਵੇਗਾ? ਇਸ ਬਾਰੇ ਪੰਜਾਬ ਰਾਜ ਬਿਜਲੀ ਕਾਰਪੋਰੇਸ਼ਨ ਦੇ ਉੱਚ ਅਧਿਕਾਰੀਆਂ ਨੂੰ ਜ਼ਰੂਰ ਜਵਾਬ ਦੇਣਾ ਚਾਹੀਦਾ ਹੈ।
ਇਹ ਇਲਾਕਾ ਭਰ ਦੇ ਜਿਹੜੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਦੀ ਮੰਨ ਲਓ 8 ਘੰਟੇ ਜਿਹੜੀ ਮੋਟਰਾਂ ਦੀ ਆ ਬੱਤੀ, ਉਹਦਾ ਹੀ ਪ੍ਰੋਬਲਮ ਸੀਗੀ, ਤਾਂ ਜਿਹੜੀ 24 ਘੰਟੇ ਵਾਲੀ ਘਰਾਂ ਦੀ ਆ, ਉਹ ਵੀ ਪ੍ਰੋਬਲਮ ਸੀ। ਦੋਨਾਂ ਪ੍ਰੋਬਲਮ ਨੂੰ ਲੈ ਕੇ ਜਿਹੜਾ ਆ ਉਹ ਅੱਜ ਦਾ ਜਿਹੜਾ ਧਰਨਾ ਇੱਥੇ ਐਕਸੀਅਨ ਸਾਹਿਬ ਨੇ ਦਿੱਤਾ ਗਿਆ। ਇਹਦੇ ਨਾਲ ਨਾਲ ਜਿਹੜੀਆਂ ਹੋਰ ਮੰਨ ਲਓ ਸਬ ਡਿਵੀਜ਼ਨਾਂ ਦੇ ਉੱਤੇ ਸਾਡੀਆਂ ਮੁਸ਼ਕਲਾਂ ਆ, ਛੋਟੀਆਂ ਛੋਟੀਆਂ ਮੁਸ਼ਕਲਾਂ ਆ, ਉਹਨਾਂ ਮੁਸ਼ਕਲਾਂ ਨੂੰ ਵੀ ਜਿਹੜੀਆਂ ਆ ਉਹ ਇੱਥੇ ਐਸਈ ਸਾਹਿਬ ਨਾਲ ਜਿਹੜੀਆਂ ਆ ਐਕਸੀਅਨ ਸਾਹਿਬ ਨਾਲ ਸਾਂਝੀਆਂ ਕੀਤੀਆਂ। ਸਾਡੀ ਅੱਜ ਦੀ ਮਜਬੂਰੀ ਇਹ ਬਣੀ ਵੀ ਅਸੀਂ 10, 10:30 ਵਜੇ ਇੱਥੇ ਜਿਹੜਾ ਕਿਸਾਨ ਜਥੇਬੰਦੀਆਂ ਨੇ ਧਰਨਾ ਜਿਹੜਾ ਲਾ ਦਿੱਤਾ ਗਿਆ। ਧਰਨਾ ਲਾਉਣ ਤੋਂ ਬਾਅਦ ਐਕਸੀਅਨ ਸਾਹਿਬ ਜਿਹੜੇ ਆ ਇੱਥੋਂ ਚਲੇ ਗਏ। ਉਹ ਦੂਸਰੇ ਮੁਲਾਜ਼ਮਾਂ ਨਾਲ ਰਾਬਤਾ ਕਾਇਮ ਕਰਨ ਦੇ ਬਾਵਜੂਦ ਵੀ ਸਾਡੇ ਪੱਲੇ ਮੰਨ ਲਓ ਵੀ ਕੁਝ ਨਾ ਜਥੇਬੰਦੀਆਂ ਨੇ ਵੀ ਉਹਨੂੰ ਪਾਇਆ। ਤੇ ਜਦੋਂ ਫਿਰ ਜੀਟੀ ਰੋਡ ਤੇ ਗਏ ਤਾਂ ਫਿਰ ਸਾਨੂੰ ਅੱਧਾ ਘੰਟੇ ਲੱਗਾ ਜਦੋਂ ਐਕਸੀਅਨ ਸਾਹਿਬ ਜੀਟੀ ਰੋਡ ਦੇ ਉੱਤੇ ਆ ਗਏ ਆ। ਇਹ ਮੰਨ ਲਓ ਵੀ ਠੀਕ ਹੈ, ਜਿਹੜੇ ਸਾਡੇ ਪੁਰਾਣੇ ਸਿਆਣੇ ਬਜ਼ੁਰਗ ਗੱਲ ਕਹਿੰਦੇ ਸੀ ਵੀ ਓਨਾ ਚਿਰ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ। ਤੇ ਇਹ ਹੁਣ ਸਾਨੂੰ ਸਮਝਣ ਦੀ ਆਪਾਂ ਨੂੰ ਸਾਰਿਆਂ ਨੂੰ ਲੋੜ ਆ ਵੀ ਜਦੋਂ ਇੱਥੇ ਅਸੀਂ ਬੈਠੇ ਰਹੇ ਹਾਂ, ਘੰਟਾ ਡੇਢ 2 ਘੰਟੇ ਧਰਨਾ ਚਲਾਇਆ ਤੇ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਜਦੋਂ ਰੋਡ ਦੇ ਉੱਤੇ ਗਏ ਆ ਤੇ ਉਸ ਵੇਲੇ ਅੱਧੇ ਘੰਟੇ ਦੇ ਵਿੱਚ ਜਿਹੜਾ ਐਕਸੀਅਨ ਜਿਹੜਾ ਉਹ ਆ ਗਿਆ। ਚੰਗੀ ਗੱਲ ਹੋ ਗਈ, ਆ ਗਿਆ। ਤੇ ਹੁਣ ਉਹਨਾਂ ਬੈਠ ਕੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਆ ਇਲਾਕੇ ਭਰ ਦੀਆਂ, ਉਹ ਸਾਂਝੀਆਂ ਕੀਤੀਆਂ ਆ। ਉਹਨਾਂ ਨੂੰ ਮੰਗ ਪੱਤਰ ਦਿੱਤਾ ਆਪਣੀਆਂ ਮੁਸ਼ਕਲਾਂ ਦਾ। ਕੁਝ ਮੁਸ਼ਕਲਾਂ ਉਹਨੇ ਕਿਹਾ ਵੀ ਮੈਂ 2-4 ਦਿਨ ਦੇ ਵਿੱਚ ਵਿੱਚ ਜਿਹੜੀਆਂ ਆ ਉਹ ਜਿਹੜੀਆਂ ਤੁਹਾਡੀਆਂ ਜਿਹੜੀਆਂ ਹੋਣ ਵਾਲੀਆਂ ਛੇਤੀ ਹੱਲ ਕਰ ਦੇਣੀਆਂ, ਬਾਕੀ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ। ਉਹਦੇ ਲਈ ਆ ਜਿਹੜੀ ਪ੍ਰੋਬਲਮ ਸਾਡੀ ਮੇਨ ਅੱਜ ਦੀ ਸੀਗੀ ਕਿਸਾਨਾਂ ਨੂੰ 8 ਘੰਟੇ ਬੱਤੀ ਵਾਲੀ, ਵੀ ਕਦੀ 2 ਘੰਟੇ ਆ ਗਈ, ਕਦੀ ਘੰਟਾ ਚੱਲ ਗਈ, ਫਿਰ ਅੱਧਾ ਘੰਟਾ ਆ ਗਈ, ਫਿਰ ਚੱਲ ਗਈ। ਮੈਸੇਜ ਕੋਈ ਹੋਰ ਹੁੰਦਾ ਤੇ ਬੱਤੀ ਆਉਣ ਦਾ ਕੋਈ ਟਾਈਮ ਹੋਰ ਹੁੰਦਾ। ਉਹਨੇ ਫਿਰ ਪਟਿਆਲਾ ਆਪਣੇ ਮੰਨ ਲਓ ਉੱਥੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਮੈਂ ਰਿਟਨ ਦੇ ਵਿੱਚ ਦੇ ਕੇ ਕੱਲ੍ਹ ਤੋਂ ਜਿਹੜੀ ਆ ਤੁਹਾਡੀ ਬੱਤੀ ਸਪਲਾਈ ਆ ਉਹਦੇ ਵਿੱਚ ਜਿਹੜਾ ਸੁਧਾਰ ਹੋ ਜਾਊਗਾ। ਇਹ ਵਿਸ਼ਵਾਸਨ ਦੇ ਕੇ ਅੱਜ ਦਾ ਅਸੀਂ ਧਰਨਾ ਜਿਹੜਾ ਆਪਣਾ ਸਮਾਪਤ ਕੀਤਾ। ਧੰਨਵਾਦ ਜੀ।